ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਪਾਸ ਅਮਰੀਕਨ ਔਰ ਇਟਲੀ ਦੇ ਪਾਦਰੀ ਆਏ। ਬਾਬਾ ਜੀ ਦੇਹਰਾਦੂਨ ਪੌਂਦੇ ਨਗਰ ਬਿਰਾਜਮਾਨ ਹਨ। ਜਿਉਂ-ਜਿਉਂ ਪਟੜੀ ਫੇਰ ਸੰਗਤਾਂ ਨੂੰ ਪਤਾ ਲੱਗਿਆ, ਸੰਗਤਾਂ ਹੁੰਮ ਹੁਮਾ ਕੇ ਦਰਸ਼ਨ ਕਰਨ ਆ ਰਹੀਆਂ ਹਨ। ਅੱਜ ਇਟਲੀ ਦੇ ਕੈਦੀਆਂ ਵਿੱਚੋਂ ਅਮਰੀਕਨ ਪਾਦਰੀ ਬਾਬਾ ਜੀ ਦੇ ਚਰਨਾਂ ਵਿੱਚ ਆ ਪਹੁੰਚੇ। ਬਾਬਾ ਜੀ ਨੇ ਇਹਨਾਂ ਦੇ ਪੁੰਨਾਂ ਵੱਲ ਤੱਕ ਕੇ ਜਾਂ ਨਿਰੰਕਾਰੀ ਹੁਕਮ ਨੂੰ ਮੁੱਖ ਰੱਖ ਕੇ ਸਤਿਕਾਰ ਨਾਲ ਦੀਵਾਨ ਵਿੱਚ ਬਿਠਾਇਆ। ਹਜ਼ੂਰ ਨੇ ਪੁੱਛਿਆ, ਪਾਦਰੀ ਜੀ, ਕਿਸ ਤਰ੍ਹਾਂ ਆਉਣਾ ਹੋਇਆ? ਪਾਦਰੀ ਨੂੰ ਹਜ਼ੂਰ ਦੇ ਬਚਨਾਂ ਦੀ ਕੁਝ ਸਮਝ ਨਾ ਆਈ ਤੇ ਕੋਲ ਬੈਠੇ ਕਵੀ ਮਧੂਸੂਦਨ ਸਿੰਘ ਜੀ ਨੇ ਅੰਗਰੇਜ਼ੀ ਵਿੱਚ ਦੱਸਿਆ। ਅੱਗੋਂ ਪਾਦਰੀ ਨੇ ਅੰਗਰੇਜ਼ੀ ਵਿੱਚ ਕਵੀ ਜੀ ਨੂੰ ਕਿਹਾ, ਆਤਮ ਵਿਚਾਰ ਔਰ ਰੂਹਾਨੀ ਪ੍ਰਾਪਤੀ ਵਾਸਤੇ ਹਜ਼ੂਰ ਦਾ ਨਾਮ ਸੁਣ ਕੇ ਆਇਆ ਹਾਂ। ਹੁਣ ਕਵੀ ਜੀ ਨੇ ਬਾਬਾ ਜੀ ਨੂੰ ਪੰਜਾਬੀ ਵਿੱਚ ਬੇਨਤੀ ਕੀਤੀ। ਹਜ਼ੂਰ ਨੇ ਉੱਤਰ ਵਿੱਚ ਇਉਂ ਦੱਸਿਆ, ਪਹਿਲਾ ਸੱਚਖੰਡ, ਦੂਸਰਾ ਧਰਮਖੰਡ, ਤੀਸਰਾ ਗਿਆਨਖੰਡ, ਚੌਥਾ ਸਰਮਖੰਡ, ਪੰਜਵਾਂ ਕਰਮਖੰਡ। ਜਗਿਆਸੂ ਵਾਸਤੇ ਇਹ ਪੰਜ ਟਿਕਾਣੇ ਹਨ। ਸੱਚਖੰਡ ਵਿੱਚ ਨਿਰੰਕਾਰ ਆਪ ਵਸਦਾ ਹੈ। ਸੱਚਖੰਡ ਵਸੈ ਨਿਰੰਕਾਰ, ਭਾਵ ਨਿਰੰਕਾਰ ਦੇ ਵਿੱਚੋਂ ਹੀ ਸਾਰੇ ਧਰਮ ਪੈਦਾ ਹੁੰਦੇ ਹਨ। ਜੋ ਵੀ ਸੰਸਾਰ ਵਿੱਚ ਪੀਰ, ਪੈਗੰਬਰ, ਔਲੀਆ ਪੈਦਾ ਹੋਇਆ ਹੈ ਔਰ ਉਸ ਨੇ ਜੋ ਵੀ ਕਾਨੂੰਨ ਬਣਾਇਆ ਹੈ, ਉਸ ਨੂੰ ਕਹਿੰਦੇ ਹਨ ਧਰਮਖੰਡ। ਭਾਵ ਕਿਸੇ ਦੇ ਧਰਮ ਨੂੰ ਮਾੜਾ ਨਹੀਂ ਕਹਿਣਾ ਵਾ ਕਿਸੇ ਦੀ ਨਿਖੇਧੀ ਨਹੀਂ ਕਰਨੀ ਤੇ ਆਪਣੇ ਧਰਮ ਤੇ ਕਾਇਮ ਰਹਿਣਾ ਹੈ। ਆਪਣੇ ਧਰਮ ਤੇ ਕਾਇਮ ਰਹਿ ਕੇ ਚੰਗੇ ਕਰਮ ਕਰਨੇ ਹਨ, ਕਿਉਂਕਿ ਕਰਮ ਨਾਲ ਕੰਮ ਕਰਨ ਦਾ ਹੈ। ਜਿਸ ਵੇਲੇ ਮੁਰਸ਼ਦ ਦੇ ਹੁਕਮ ਨਾਲ ਤਤਪਰ ਹੋ ਕੇ ਕਰਮ ਕਰੇਗਾ ਤਾਂ ਕਰਮਖੰਡ ਕਹੀਏ ਸੱਚ ਦੀ ਪ੍ਰਾਪਤੀ ਹੋਵੇਗੀ ਅਥਵਾ ਫਜ਼ਲ ਹੋਵੇਗਾ। ਕਰਮ ਦੇ ਦੋ ਅਰਥ ਹਨ, ਪਹਿਲਾ ਕਰਮ ਕਰਨੇ, ਦੂਜਾ ਵਾਹਿਗੁਰੂ ਦੀ ਕਿਰਪਾ। ਇਸ ਨੂੰ ਕਹਿੰਦੇ ਹਨ ਕਰਮਖੰਡ। ਜਦੋਂ ਵਾਹਿਗੁਰੂ ਦੀ ਕਿਰਪਾ ਹੋਵੇਗੀ ਤਾਂ ਗਿਆਨ ਪ੍ਰਚੰਡ ਭਾਵ ਗਿਆਨ ਦਾ ਦੀਵਾ ਜਗ ਪਏਗਾ। ਉਸ ਵਕਤ ਜਗਿਆਸੂ ਗਿਆਨ ਖੰਡ ਵਿੱਚ ਪਹੁੰਚ ਜਾਵੇਗਾ। ਜਦੋਂ ਗਿਆਨ ਦੀ ਅਵਸਥਾ ਪ੍ਰਾਪਤ ਕਰ ਲਿੱਤੀ ਤਾਂ ਸਰਮ, ਖੁਸ਼ੀ, ਅਚਰਜਤਾ, ਵਿਸਮਾਦਤਾ ਦੀ ਅਵਸਥਾ ਪ੍ਰਾਪਤ ਹੋਵੇਗੀ। ਇਸ ਨੂੰ ਕਹਿੰਦੇ ਹਨ ਸਰਮਖੰਡ। ਵਿਸਮਾਦ ਨਾਦ ਵਿਸਮਾਦ ਵੇਦ ਵਿਸਮਾਦ ਜੀ ਵਿਸਮਾਦ ਭੇਦ। ਅਚਰਜਤਾ ਦੀ ਅਵਸਥਾ ਪ੍ਰਾਪਤ ਕਰਕੇ ਸੱਚ ਵਿੱਚ ਅਭੇਦ ਹੋ ਗਿਆ। ਅਖੀਰ ਜਾਣਾ ਸੱਚਖੰਡ ਵਿੱਚ ਹੀ ਹੈ। ਜਿਸ ਵਕਤ ਹਜ਼ੂਰ ਨੇ ਵਿਸਥਾਰ ਨਾਲ ਇਹ ਅਵਸਥਾ ਦੱਸੀਆਂ ਤੇ ਕਿਹਾ, ਕਵੀ ਜੀ, ਇਹਨਾਂ ਪਾਦਰੀਆਂ ਨੂੰ ਪੁੱਛੋ ਤੁਸੀਂ ਕਿਹੜੀ ਸਟੇਜ ਤੇ ਪਹੁੰਚੇ ਹੋ, ਉੱਥੇ ਅੱਗੇ ਤੁਹਾਨੂੰ ਦੱਸੀਏ। ਅੱਗੋਂ ਕਵੀ ਜੀ ਨੇ ਸਤਬਚਨ ਕਹਿ ਕੇ ਅੰਗਰੇਜ਼ੀ ਵਿੱਚ ਪਾਦਰੀ ਤੋਂ ਪੁੱਛਿਆ ਤਾਂ ਪਾਦਰੀਆਂ ਨੇ ਬਾਬਾ ਜੀ ਦੇ ਅੱਗੇ ਸਿਰ ਰੱਖ ਦਿੱਤਾ ਤੇ ਅੰਗਰੇਜ਼ੀ ਵਿੱਚ ਕਵੀ ਜੀ ਨੂੰ ਕਹਿਣ ਲੱਗੇ, ਜੋ ਅਸੀਂ ਪੁੱਛਣਾ ਚਾਹੁੰਦੇ ਸੀ ਉਹ ਕੁਝ ਸਾਨੂੰ ਬਾਬਾ ਜੀ ਨੇ ਦਿਖਾ ਦਿੱਤਾ ਹੈ ਤੇ ਸਾਡਾ ਘਰ ਪੂਰਾ ਹੋ ਗਿਆ ਹੈ।
ਸਾਡੀਆਂ ਝੋਲੀਆਂ ਭਰੀਆਂ ਗਈਆਂ ਹਨ, ਸਾਡਾ ਆਇਆ ਸਫਲਾ ਹੋਇਆ ਹੈ। ਪਾਦਰੀ ਉਪਮਾ ਕਰਦਾ ਕਰਦਾ ਰੋਣ ਲੱਗਿਆ ਤੇ ਕਿਹਾ, ਇਹ ਸੰਤ ਨਹੀਂ ਹੈ, ਇਹ ਪਰਮਾਤਮਾ ਹੈ। ਜਿਉਂ-ਜਿਉਂ ਇਹ ਬਚਨ ਕਰਦੇ ਗਏ, ਤਿਉਂ-ਤਿਉਂ ਹੀ ਅਵਸਥਾ ਰੂਪੀ ਚਮਤਕਾਰ ਸਾਨੂੰ ਦਿਖਾਈ ਗਏ ਹਨ। ਹੋਰ ਪੁੱਛਣ ਦੀ ਸਾਨੂੰ ਲੋੜ ਹੀ ਨਹੀਂ ਰਹੀ। ਹੁਣ ਬਾਬਾ ਜੀ ਨੇ ਰਾਗੀਆਂ ਵੱਲ ਇਸ਼ਾਰਾ ਕੀਤਾ ਔਰ ਕੀਰਤਨ ਸ਼ੁਰੂ ਹੋ ਗਿਆ। ਇਹ ਪਾਦਰੀ ਬਾਬਾ ਜੀ ਵੱਲ ਇਉਂ ਟੱਕ ਲਾ ਕੇ ਦੇਖ ਰਹੇ ਹਨ ਜਿਵੇਂ ਚਕੋਰ ਚੰਦਰਮਾ ਨੂੰ ਟੱਕ ਲਾ ਕੇ ਦੇਖਦਾ ਹੈ। ਰਾਗੀਆਂ ਨੇ ਇਹ ਸ਼ਬਦ ਪੜ੍ਹਿਆ, ਧਾਰਨਾ ਸੱਚੀ ਪ੍ਰੀਤੀ ਜੀ ਮੈਂ ਤੇਰੇ ਨਾਲ ਜੋੜੀ, ਅੰਤਰਾ ਤੇਰੇ ਨਾਲ ਜੋੜ ਅਵਰ ਸੰਗ ਤੋੜੀ। ਸ਼ਬਦ ਅੰਮ੍ਰਿਤਾ ਪ੍ਰਿਏ ਬਚਨ ਤੁਹਾਰੇ, ਅਤਿ ਸੁੰਦਰ ਮਨਮੋਹਨ ਪਿਆਰੇ, ਸਭਹੂ ਮਧ ਨਿਰਾਰੇ। ਇਸ ਤਰ੍ਹਾਂ 1.5 ਘੰਟਾ ਕੀਰਤਨ ਹੋਇਆ। ਬਾਬਾ ਜੀ ਆਪ ਗੁਰੂ ਨਾਨਕ ਪਾਤਸ਼ਾਹ ਨਾਲ ਅਭੇਦ ਹੋ ਕੇ ਤਾਰਾ ਰੂਪ ਸੰਗਤ ਦੇ ਵਿੱਚ ਚੰਦਰਮਾ ਰੂਪ ਹੋ ਕੇ ਦਰਸ਼ਨ ਦੇ ਰਹੇ ਹਨ। ਜਿਸ ਨੇ ਵੀ ਇਸ ਮੌਕੇ ਤੇ ਹਜ਼ੂਰ ਦੇ ਦਰਸ਼ਨ ਕੀਤੇ, ਇਸ ਰਸ ਨੂੰ ਉਹੀ ਜਾਣਦਾ ਹੈ। ਜੋ ਸ਼ਬਦ ਪੜ੍ਹਿਆ ਜਾ ਰਿਹਾ ਹੈ, ਇਸ ਰਸ ਨੂੰ ਬਾਬਾ ਜੀ ਨੇ ਇਹਨਾਂ ਪਾਦਰੀਆਂ ਪਰਥਾਏ ਬਿਆਨ ਕੀਤਾ ਸੀ। ਹੁਣ ਉਸੇ ਪੰਜਾਂ ਖੰਡਾਂ ਨੂੰ ਦਿਖਾ ਦਿੱਤਾ ਔਰ ਪੰਜ ਖੰਡ ਦੇ ਚਮਤਕਾਰ ਦੇਖ ਦੇਖ ਕੇ ਅਚਰਜ ਹੋ ਰਹੇ ਹਨ। ਜਹ ਝਿਲਮਿਲ ਕਾਰ ਦਿਸੰਤਾ ਤਹ ਅਨਹਦ ਸ਼ਬਦ ਬਜੰਤਾ, ਅਥਵਾ ਪੰਚੇ ਸ਼ਬਦ ਅਨਾਹਦ ਬਾਜੇ ਸੰਗੇ ਸਾਰੰਗ ਪਾਣੀ। ਭਾਵ ਪੰਜ ਸਟੇਜਾਂ ਦੀ ਧੁਨ ਜਿਸ ਵੇਲੇ ਇਕੱਠੀ ਹੋ ਜਾਂਦੀ ਹੈ ਤਾਂ ਉਸ ਨੂੰ ਅਨਾਹਦ ਸ਼ਬਦ ਕਿਹਾ ਜਾਂਦਾ ਹੈ। ਔਰ ਅਨਹਦ ਸ਼ਬਦ ਦਾ ਰਸ ਸਾਰੰਗ ਪਾਣੀ ਭਾਵ ਨਿਰੰਕਾਰ ਨਾਲ ਅਭੇਦਾ ਭਗਤੀ ਦਾ ਰਸ ਆਉਂਦਾ ਹੈ। ਨਾਮ ਕਥਾ ਅਨੁਸਾਰ ਕੰਨਾਂ ਨੂੰ ਬੰਦ ਕਰਕੇ ਟਕ ਟਕ ਦੀ ਆਵਾਜ਼ ਨੂੰ ਅਨਾਹਦ ਸ਼ਬਦ ਕਹਿੰਦੇ ਹਨ, ਪਰ ਵਾਸਤਵ ਮੇਂ ਇਹ ਸੁਨਮੁਨ ਅਵਸਥਾ ਹੁੰਦੀ ਹੈ। ਅਨਾਹਦ ਸ਼ਬਦ ਉਸ ਨੂੰ ਕਿਹਾ ਹੈ ਜਿਸ ਵਿੱਚ ਮਨ ਟਿਕ ਜਾਏ ਤਾਂ ਗੁਰਮੰਤਰ ਆਪਣੇ ਆਪ ਹੀ ਸੁਣਾਈ ਦੇਵੇਗਾ। ਗੁਰਮੰਤਰ ਜਾਂ ਮੂਲ ਮੰਤਰ ਜ਼ਬਾਨ ਨਾਲ ਨਹੀਂ ਜਪਿਆ ਜਾਵੇਗਾ। ਜਿਸ ਗੁਰੂ ਦਾ ਮੰਤਰ ਉਸ ਦੇ ਦਰਸ਼ਨ ਅਤੇ ਮੰਤਰ ਦਸਵੇਂ ਦੁਆਰ ਆਪਣੇ ਆਪ ਚੱਲੇਗਾ ਔਰ ਜਗਿਆਸੂ ਸਰੋਤਾ ਬਣ ਕੇ ਉਸ ਮੰਤਰ ਨੂੰ ਸੁਣੇਗਾ ਔਰ ਉਸ ਮੰਤਰ ਦਾ ਰਸ ਲਏਗਾ, ਤੇ ਜਿਸ ਦਾ ਗੁਰੂ ਕੋਈ ਨਹੀਂ ਅਥਵਾ ਨਿਗੁਰਾ ਹੈ, ਉਸ ਦੀ ਅਵਸਥਾ ਸੁਨਮੁਨ ਹੋਵੇਗੀ ਔਰ ਉਸ ਨੂੰ ਨਾਮ ਦਾ ਰਸ ਨਹੀਂ ਆਵੇਗਾ, ਤੇ ਜਿਸ ਨੂੰ ਨਾਮ ਦਾ ਰਸ ਆਵੇਗਾ ਉਸ ਦੀ ਅਵਸਥਾ ਇਸ ਪ੍ਰਕਾਰ ਹੋਵੇਗੀ। ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹੇ ਨਾ ਭੁੱਖ, ਰਾਜਾ ਰਾਜ ਨਾ ਤ੍ਰਿਪਤਿਆ, ਸਾਇਰ ਭਰੇ ਕੇ ਸੁਖ। ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾ ਪੁੱਛ। ਭਾਵ ਰੇਤ ਦਾ ਟਿੱਬਾ ਮੀਂਹ ਨਾਲ ਤ੍ਰਿਪਤ ਨਹੀਂ ਹੁੰਦਾ, ਅੱਗ ਦੀ ਲੱਕੜਾਂ ਨਾਲ ਭੁੱਖ ਨਹੀਂ ਮਿਟਦੀ, ਰਾਜੇ ਨੂੰ ਰਾਜ ਦੀ ਭੁੱਖ ਲੱਗੀ ਰਹਿੰਦੀ ਹੈ, ਤਿਵੇਂ ਹੀ ਪ੍ਰਾਪਤੀ ਵਾਲੇ ਮਹਾਂਪੁਰਖਾਂ ਦੀ ਨਾਮ ਰਸ ਦੀ ਭੁੱਖ ਨਹੀਂ ਮਿਟਦੀ। ਜੋ ਮਹਾਂਪੁਰਖ ਦੇਹ ਧਾਰ ਕੇ ਸੰਸਾਰ ਵਿੱਚ ਆਉਂਦਾ ਹੈ, ਉਸ ਦੀ ਤਾਰ ਧਰਮ ਕੀਰਤਨ ਵਿੱਚ ਸਮਾਈ ਹੁੰਦੀ ਹੈ। ਉਹ ਮਹਾਂਪੁਰਖ ਇੱਕ ਮਿੰਟ ਵੀ ਨਹੀਂ ਨਾਮ ਰਸ ਵਿਛੋੜਾ ਸਹਾਰ ਸਕਦਾ, ਭਾਵ ਨਾਮ ਰਸ ਪੀ ਕੇ ਹੀ ਰੱਜਦਾ ਹੀ ਨਹੀਂ। ਅੱਜ ਬਾਬਾ ਜੀ ਨੇ ਇਹਨਾਂ ਪਾਦਰੀਆਂ ਨੂੰ ਇਸ ਰਸ ਨੂੰ ਅਨੁਭਵ ਕਰਾਇਆ।
ਜੋ ਅੱਖਾਂ ਮੀਟਦੇ ਹਨ ਤਾਂ ਅੰਦਰ ਨਾਮ ਰਸ ਦੇ ਝਰਨੇ ਚੱਲ ਰਹੇ ਹਨ। ਜੇ ਅੱਖਾਂ ਖੋਲ੍ਹਦੇ ਹਨ ਤਾਂ ਬਾਬਾ ਜੀ ਵਿੱਚੋਂ ਨਾਮ ਰਸ ਦੇ ਫੁਹਾਰੇ ਚੱਲ ਰਹੇ ਹਨ। ਜੇ ਰਾਗੀਆਂ ਵੱਲ ਤੱਕਦੇ ਹਨ ਤਾਂ ਬਾਣੀ ਦੁਆਰਾ ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੇ ਸੁਣ ਸ਼ਬਦ ਵਿਚਾਰਾ। ਇਹ ਕੌਤਕ ਦੇਖ ਕੇ ਹੋਰ ਵੀ ਹੈਰਾਨ ਹੋ ਰਹੇ ਹਨ। ਭਾਵ ਇਹ ਕਹਿਣ ਯੋਗ ਗੱਲ ਹੈ, ਬਾਬਾ ਜੀ ਦੇ ਪਾਸ ਜੋ ਵੀ ਸਮਾਂ ਵਰਤਦਾ ਸੀ, ਉਹ ਸੱਚਖੰਡ ਦਾ ਹੀ ਨਕਸ਼ਾ ਹੁੰਦਾ ਸੀ। ਇਸ ਵਾਸਤੇ ਤਾਂ ਬਾਬਾ ਜੀ ਪੱਕਾ ਨਕਸ਼ਾ ਜਾਂ ਪੱਕਾ ਠਾਠ ਨਹੀਂ ਸਨ ਬਣਾਉਣ ਦਿੰਦੇ, ਕਿਉਂਕਿ ਇਹ ਨਕਸ਼ੇ ਰੋਜ਼ ਨਵੇਂ ਤੋਂ ਨਵੇਂ ਬਣਦੇ ਸਨ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਇਸੇ ਕਰਕੇ ਬਾਬਾ ਜੀ ਰੋਜ਼ ਨਵਾਂ ਠਾਠ ਤਿਆਰ ਕਰਦੇ ਸਨ, ਪਿਛਲੇ ਨੂੰ ਢਾਹ ਦੇਣਾ ਜਾਂ ਅੱਗ ਲਾ ਦੇਣੀ। ਦ੍ਰਿਸ਼ਟਾਂਤ ਸਾਹਿਬ ਕਲਗੀਧਰ ਪਾਤਸ਼ਾਹ ਨੇ ਜਦੋਂ ਸਿੱਖਾਂ ਨੂੰ ਬਾਣੀ ਦੇ ਅਰਥ ਸੁਣਾਏ ਤਾਂ ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਆਪ ਜੀ ਹੁਕਮ ਕਰੋ ਤਾਂ ਇਹ ਅਰਥ ਲਿਖੇ ਜਾਣ ਤਾਂ ਕਿ ਬਾਅਦ ਵਿੱਚ ਲੋਕ ਅਰਥਾਂ ਦੇ ਅਨਰਥ ਨਾ ਕਰ ਸਕਣ। ਜੋ ਆਪ ਜੀ ਨੇ ਅਰਥ ਦੱਸੇ ਹਨ, ਇਹੀ ਪ੍ਰਚਲਿਤ ਹੋਣ। ਅੱਗੋਂ ਕਲਗੀਧਰ ਪਾਤਸ਼ਾਹ ਨੇ ਫਰਮਾਇਆ, ਗੁਰਸਿੱਖੋ, ਜੇ ਅਸੀਂ ਅਰਥ ਲਿਖ ਦਿੱਤੇ ਤਾਂ ਦੀਵਾਰ ਪੈ ਜਾਏਗੀ, ਹੋਰ ਕੋਈ ਆਪਣੇ ਦਿਮਾਗ ਨਾਲ ਖੋਜ ਨਹੀਂ ਕਰੇਗਾ। ਇਹ ਗੁਰੂ ਗ੍ਰੰਥ ਸਾਹਿਬ ਸਮੁੰਦਰ ਦੇ ਨਿਆਈਂ ਹੈ, ਜਗਿਆਸੂ ਮਰਜੀਵੜੇ ਚੋਬਿਆਂ ਦੀ ਨਿਆਈਂ ਹਨ। ਇਸ ਸਮੁੰਦਰ ਵਿੱਚ ਟੁੱਬੀ ਮਾਰ ਕੇ ਹੀਰੇ, ਪੰਨੇ ਕੱਢੇਗਾ, ਕੋਈ ਸੰਖ, ਘੋਗੇ, ਠੀਕਰੀਆਂ ਪ੍ਰਾਪਤ ਕਰੇਗਾ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਭਾਵ ਆਪੋ ਆਪਣੀ ਕਮਾਈ ਦੀਆਂ ਛਾਲਾਂ ਔਰ ਟੁੱਬੀਆਂ ਮਾਰਨੀਆਂ ਹਨ, ਇਸ ਕਾਰਨ ਅਸੀਂ ਅਰਥ ਲਿਖ ਨਹੀਂ ਸਕਦੇ। ਤਿਵੇਂ ਹੀ ਬਾਬਾ ਜੀ ਨੇ ਵਰਤਮਾਨ ਮੌਕੇ ਜਿਸ ਤਰ੍ਹਾਂ ਦਾ ਦਰਗਾਹ ਨਕਸ਼ਾ ਦੇਖਿਆ, ਉਸੇ ਤਰ੍ਹਾਂ ਦਾ ਰਚ ਕੇ 4 ਦਿਨ ਕੱਢ ਢਾਹ ਢੇਰੀ ਕਰ ਦਿੱਤਾ, ਪਰ ਜਿਸ ਪਰ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਸਨ, ਉਸ ਨੂੰ ਦਿਖਾ ਵੀ ਦਿੰਦੇ ਸਨ। ਜਿਸਨੋ ਤੂੰ ਜਾਣਾ ਏਹੈ ਸੋਈ ਜਨ ਜਾਣੈ, ਅਥਵਾ ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੇ ਕਿਆ ਕਹੀਐ। ਭਾਵ ਜਿਸ ਨੇ ਇਹ ਸਮਾਂ, ਰਸ, ਅੰਮ੍ਰਿਤ, ਕੀਰਤਨ ਅਤੇ ਬਚਨ ਸੁਣੇ ਹਨ, ਉਹੀ ਜਾਣ ਸਕਦਾ ਹੈ। ਨਾ ਇਸ ਨੂੰ ਕਲਮ ਲਿਖ ਸਕਦੀ ਹੈ, ਨਾ ਇਸ ਨੂੰ ਜ਼ਬਾਨ ਦੱਸ ਸਕਦੀ ਹੈ। ਅੱਖਾਂ ਨੇ ਜੋ ਕੁਝ ਵੇਖਿਆ ਹੈ, ਉਹ ਵਿਖਾ ਨਹੀਂ ਸਕਦੀਆਂ। ਭਾਵ ਕਿ ਜੈਸਾ ਤੂੰ ਤੈਸਾ ਤੂਹੀ, ਕਿਆ ਉਪਮਾ ਦੀਜੈ। ਇਸ ਤਰ੍ਹਾਂ ਬਾਬਾ ਜੀ ਨੇ ਅੱਜ ਇਹ ਅਜੀਬ ਕੌਤਕ ਵਰਤਾਇਆ। ਇਹ ਪੰਜ ਖੰਡ ਮਾਤ ਲੋਕ ਵਿੱਚ ਕਵੀ ਨੂੰ ਅਨੁਭਵ ਕਰਾਏ। ਇਸ ਦਾ ਵੇਰਵਾ ਇਉਂ ਹੈ। ਸੱਚਖੰਡ ਹਰਿਮੰਦਰ ਸਾਹਿਬ ਦਇਆ ਸਿੰਘ, ਧਰਮ ਖੰਡ ਰਾਮਸਰ ਸਾਹਿਬ ਧਰਮ ਸਿੰਘ, ਗਿਆਨ ਖੰਡ ਕੌਲਸਰ ਸਾਹਿਬ ਹਿੰਮਤ ਸਿੰਘ, ਸਰਮ ਖੰਡ ਬਿਬੇਕਸਰ ਸਾਹਿਬ ਮੋਹਕਮ ਸਿੰਘ, ਕਰਮ ਖੰਡ ਸੰਤੋਖਸਰ ਸਾਹਿਬ ਸਾਹਿਬ ਸਿੰਘ। ਅਥਵਾ ਪੰਜ ਤਖਤ ਪੰਜ ਖੰਡ ਸ੍ਰੀ ਅਕਾਲ ਤਖਤ ਸਾਹਿਬ ਜੀ, ਸ੍ਰੀ ਕੇਸਗੜ੍ਹ ਸਾਹਿਬ ਜੀ, ਸ੍ਰੀ ਪਟਨਾ ਸਾਹਿਬ ਜੀ, ਸ੍ਰੀ ਹਜ਼ੂਰ ਸਾਹਿਬ ਜੀ, ਸ੍ਰੀ ਦਮਦਮਾ ਸਾਹਿਬ ਜੀ। ਪੰਚ ਪਰਵਾਣ ਪੰਚ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ। ਭਾਵ ਪੰਜ ਨਾਮ ਮਹਾਂਪੁਰਖਾਂ ਸੰਤਾਂ ਦਾ ਨਾਮ ਹੈ। ਪਹਿਲਾ ਸਭ ਦੇ ਸ਼੍ਰੋਮਣੀ ਸ੍ਰੀ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ, ਦੂਸਰੇ ਸ਼੍ਰੀਮਾਨ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ। ਤੀਸਰੇ ਸ਼੍ਰੀਮਾਨ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ। ਚੌਥਾ ਸ਼੍ਰੀਮਾਨ ਸੰਤ ਆਨੰਦ ਸਿੰਘ ਜੀ ਮੰਡਲੀ ਵਾਲੇ। ਪੰਜਵੇਂ ਸ਼੍ਰੀਮਾਨ ਪੰਡਤ ਈਸ਼ਰ ਸਿੰਘ ਜੀ ਦੌਧਰ ਵਾਲੇ। ਲਾਖ ਭਗਤ ਜਾ ਕੋ ਆਰਾਧੈ, ਲਾਖ ਤਪੀਸਰ ਤਪ ਹੀ ਸਾਧੈ। ਅਥਵਾ ਖੋਜ ਅਸੰਖਾ ਅਨਕ ਤਪੰਥਾ। ਪਾਤਸ਼ਾਹੀ ਦਸਵੀਂ। ਏਕ ਹੈ ਅਨੇਕ ਹੈ, ਅਨੇਕ ਹੈ ਫਿਰ ਏਕ ਹੈ। ਭਾਵ ਇੱਕ ਨਿਰੰਕਾਰ ਤੋਂ ਸੰਸਾਰ ਪੈਦਾ ਹੋਇਆ ਹੈ। ਪੰਜਾਂ ਤੱਤਾਂ ਦੇ ਚੱਕਰ ਵਿੱਚ 84 ਲੱਖ ਜੂਨ ਭੋਗਦਾ ਹੋਇਆ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਜਿੱਤ ਕੇ ਪੰਜ ਖੰਡ ਨੂੰ ਪ੍ਰਾਪਤ ਕਰਕੇ ਇੱਕ ਨਿਰੰਕਾਰ ਵਿੱਚ ਸਮਾ ਜਾਂਦਾ ਹੈ। ਇਸ ਤਰ੍ਹਾਂ ਇਹਨਾਂ ਪਾਦਰੀਆਂ ਨੂੰ ਪਹਿਲਾਂ ਬਾਬਾ ਜੀ ਨੇ ਪੰਜ ਖੰਡਾਂ ਦਾ ਰਸ ਬਖਸ਼ਿਸ਼ ਕੀਤਾ। ਬਾਅਦ ਵਿੱਚ ਕਵੀ ਜੀ ਨੇ ਅੰਗਰੇਜ਼ੀ ਵਿੱਚ ਸੰਸਾਰ ਦਾ ਨਜ਼ਾਰਾ ਦਿਖਾਇਆ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋਏ ਅਸਥਾਨ ਤੇ ਪਹੁੰਚੇ। ਹਜ਼ੂਰ ਨੇ ਭਵਿੱਖਤ ਬਚਨ ਕਰਨੇ। ਬਾਬਾ ਜੀ ਪੌਂਦੇ ਨਗਰ ਜੰਗਲ ਵਿੱਚ ਬਿਰਾਜਮਾਨ ਹਨ। ਸੰਗਤਾਂ ਚਕਰੋਤੇ ਤੋਂ ਦੇਹਰਾਦੂਨ ਤੇ ਰਾਜਪੁਰਾ ਮਨਸੂਰੀ ਆਦਿਕ ਤੋਂ ਰੋਜ਼ ਆਉਂਦੀਆਂ ਹਨ। ਕੀਰਤਨ, ਬਾਣੀ ਤੇ ਕਥਾ ਦਾ ਆਨੰਦ ਮਾਣਦੀਆਂ ਹਨ। ਅੱਜ ਬਾਬਾ ਜੀ ਜੰਗਲ ਵਿੱਚ ਸੈਰ ਕਰ ਰਹੇ ਹਨ। ਹਜ਼ੂਰ ਦੇ ਚਰਨਾਂ ਵਿੱਚ ਦੇਹਰਾਦੂਨ ਤੋਂ ਸੰਗਤ ਆਈ। ਮੁਖੀ ਸਿੰਘ ਸਰਦਾਰ ਗੁਰਦਿਆਲ ਸਿੰਘ, ਸਰਦਾਰ ਇੰਦਰ ਸਿੰਘ, ਸਰਦਾਰ ਬਸੰਤ ਸਿੰਘ, ਸਰਦਾਰ ਚੜ੍ਹਤ ਸਿੰਘ, ਸਰਦਾਰ ਸਨਮੁਖ ਸਿੰਘ। ਬਾਬਾ ਜੀ ਸਰਦਾਰ ਮਧੂਸੂਦਨ ਸਿੰਘ, ਮਾਸਟਰ ਈਸ਼ਰ ਸਿੰਘ ਨਾਲ ਬਚਨ ਕਰ ਰਹੇ ਹਨ। ਹਜ਼ੂਰ ਨੇ ਕਿਹਾ, ਕੈਸੀ ਰਮਣੀਕ ਜਗ੍ਹਾ ਹੈ, ਮਾਨੋ ਕਿ ਸੈਲ ਦੇ ਚਾਰੇ ਦਰਖਤ ਐਸੇ ਲੰਬੇ ਅਸਥਾਨ ਨਾਲ ਲੱਗੇ ਖੜੇ ਦਿਖਾਈ ਦੇ ਰਹੇ ਹਨ ਕਿ ਜਿਸ ਤਰ੍ਹਾਂ ਕੁਦਰਤ ਨੇ ਕਿਲ੍ਹਾ ਬਣਾਇਆ ਹੋਵੇ, ਕਿਉਂਕਿ ਵਿਚਾਲੇ ਮੁਰੱਬਾ ਡੇਢ ਮੈਦਾਨ ਐਸਾ ਪੱਧਰਾ ਹੈ ਜਿਵੇਂ ਕਿ ਫਰਸ਼ ਲੱਗਾ ਹੋਵੇ ਤੇ ਫਰਸ਼ ਪਰ ਘਾਹ ਐਸਾ ਮਾਲੂਮ ਹੋ ਰਿਹਾ ਹੈ ਜਿਸ ਤਰ੍ਹਾਂ ਕੁਦਰਤ ਨੇ ਹਰੇ ਰੰਗ ਦਾ ਗਲੀਚਾ ਵਿਛਾਇਆ ਹੋਵੇ। ਇਸ ਘਾਹ ਪਰ ਬੂੰਦਾਂ ਇਸ ਤਰ੍ਹਾਂ ਪਈਆਂ ਲੱਗਦੀਆਂ ਹਨ ਜਿਵੇਂ ਵਿੱਚ ਸੁੱਚੇ ਮੋਤੀ ਜੜੇ ਹੋਏ ਹੋਣ। ਇਸ ਘਾਹ ਦੇ ਮੈਦਾਨ ਵਿੱਚ ਬਨਕਸਾ ਦੇ ਫੁੱਲ ਲੱਗੇ ਖੁਸ਼ਬੂ ਦੇ ਰਹੇ ਹਨ। ਕਿਤੇ ਕਿਤੇ ਇਸ ਘਾਹ ਵਿੱਚ ਲਾਜਵੰਤੀ ਬੂਟੀ ਬੜੀ ਸੁਭਾਏਮਾਨ ਦਿਸ ਰਹੀ ਹੈ। ਇਹ ਇੱਕ ਐਸੀ ਬੂਟੀ ਹੈ, ਇਸ ਨੂੰ ਹੱਥ ਲਾ ਦਈਏ ਤਾਂ ਇਸ ਦੇ ਪੱਤੇ ਇਕੱਠੇ ਹੋ ਜਾਂਦੇ ਹਨ, ਭਾਵ ਹੱਥ ਲਾਉਣ ਨਾਲ ਮੁਰਝਾ ਜਾਂਦੀ ਹੈ। ਇਸ ਜੰਗਲ ਵਿੱਚ ਰਸੌਂਤ ਦੇ ਛੋਟੇ ਛੋਟੇ ਬੂਟੇ ਹਨ, ਜਿਸ ਪਰ ਮੋਟੀ ਪੀਲੂ ਵਰਗਾ ਫੁੱਲ ਲੱਗਿਆ ਹੈ ਤੇ ਖਾਣ ਵਿੱਚ ਵੀ ਸਵਾਦ ਹੈ ਔਰ ਖੂਨ ਸਫਾ ਵੀ ਹੈ। ਇੱਕ ਹੋਰ ਬੂਟੀ ਹੈ ਜਿਸ ਨੂੰ ਹਰਬਾਟੇ ਕਹਿ ਕੇ ਪੁਕਾਰਦੇ ਹਨ। ਇਸ ਨੂੰ ਬੜਾ ਸੁਆਦਲਾ ਖੱਟਾ ਮਿੱਠਾ ਫਲ ਬੇਰ ਜਿਤਨਾ ਮੋਟਾ ਲੱਗਦਾ ਹੈ।
ਹੋਰ ਇਸ ਜੰਗਲ ਵਿੱਚ ਤੇਜਬਣ ਦੇ ਬੂਟੇ ਵੀ ਹਨ, ਜਿਸ ਨੂੰ ਗੰਢਾਂ ਦੀ ਸ਼ਕਲ ਵਿੱਚ ਕੰਡੇ ਲੱਗਦੇ ਹਨ। ਇਸ ਦੀ ਦਾਤਣ ਬੜੀ ਸੁਆਦਲੀ ਹੁੰਦੀ ਹੈ ਔਰ ਵਾਈ ਬਾਦੀ ਨੂੰ ਦੂਰ ਕਰਦੀ ਹੈ। ਇਸ ਦਾ ਸਵਾਦ ਅੱਕਰ ਕਰੇ ਦੇ ਫੁੱਲ ਵਰਗਾ ਹੁੰਦਾ ਹੈ ਤੇ ਇਸ ਦੇ ਬੀਜ ਚਾਹ ਵਿੱਚ ਪਾਏ ਜਾਣ ਤਾਂ ਇਲਾਚੀਆਂ ਦਾ ਸਵਾਦ ਆਉਂਦਾ ਹੈ। ਹੋਰ ਇਸ ਜੰਗਲ ਵਿੱਚ ਕਿਤੇ-ਕਿਤੇ ਪਦਮ ਦੇ ਦਰੱਖਤ ਵੀ ਹਨ, ਜਿਹੜੇ ਕਿ ਦੂਰੋਂ ਸੁਨਹਿਰੀ ਰੰਗ ਵਿੱਚ ਚਮਕ ਮਾਰਦੇ ਹਨ। ਹੋਰ ਇਸ ਜਗ੍ਹਾ ਵਿੱਚ ਕੰਦ ਮੂਲ ਵੀ ਬੜਾ ਹੁੰਦਾ ਹੈ, ਜਿਸ ਨੂੰ ਰਿਸ਼ੀ ਮੁਨੀ ਜੰਗਲਾਂ ਵਿੱਚ ਖਾ ਕੇ ਗੁਜ਼ਾਰਾ ਕਰਦੇ ਸਨ। ਇਹ ਵੀ ਆਲੂਆਂ ਦੀ ਤਰ੍ਹਾਂ ਜ਼ਮੀਨ ਵਿੱਚੋਂ ਪੇਠੇ ਦੇ ਮਾਫਕ ਨਿਕਲਦਾ ਹੈ। ਇਹ ਵੀ ਖਾਣ ਵਿੱਚ ਬੜਾ ਸੁਆਦਲਾ ਹੁੰਦਾ ਹੈ। ਔਰ ਇਸ ਜੰਗਲ ਵਿੱਚ ਔਲੇ ਤੇ ਹਰੜਾਂ ਦੇ ਦਰੱਖਤ ਵੀ ਹਨ। ਮਾਨੋ ਕਿ ਕੁਦਰਤ ਨੇ ਅਮੋਲਕ ਪਦਾਰਥ ਮਹਾਂਪੁਰਖਾਂ ਵਾਸਤੇ ਤਿਆਰ ਕਰਕੇ ਰੱਖੇ ਹੋਏ ਹਨ। ਬਾਬਾ ਜੀ ਇਸ ਜੰਗਲ ਵਿੱਚ ਸੈਰ ਵੀ ਕਰ ਰਹੇ ਹਨ ਔਰ ਬਚਨ ਵੀ ਕਰਦੇ ਹਨ, ਕੈਸੀ ਸੁੰਦਰ ਜਗ੍ਹਾ ਨਿਰੰਕਾਰ ਨੇ ਸਾਡੇ ਵਾਸਤੇ ਸੰਭਾਲ ਕੇ ਰੱਖੀ ਹੋਈ ਹੈ। ਹਜ਼ੂਰ ਕਹਿਣ ਲੱਗੇ, ਜੇ ਕਿਤੇ ਸਮਾਂ ਬਣ ਜਾਵੇ ਤਾਂ ਇੱਥੇ ਇਕੱਠੇ ਹੋ ਜਾਇਓ, ਸਾਰੇ ਸੰਗੀ ਰਲ ਕੇ ਦਿਨ ਕੱਟ ਲਵਿਓ। ਫਿਰ ਆਪ ਹੀ ਕਹਿਣ ਲੱਗੇ, ਨਿਰੰਕਾਰ ਸਾਰੇ ਹੀ ਵਿਆਪਕ ਹੈ, ਹਰ ਥਾਂ ਤੇ ਰੱਖਿਆ ਕਰੇਗਾ। ਫਿਰ ਕਹਿਣ ਲੱਗੇ, ਸਿੱਖੀ ਨੂੰ ਢਾਹ ਲੱਗਦੀ ਜਾ ਰਹੀ ਹੈ ਤੇ ਸਿੱਖ ਵਿਰਲੇ ਰਹਿ ਜਾਣਗੇ। ਅੱਗੋਂ ਕਵੀ ਜੀ ਨੇ ਕਿਹਾ, ਜੀ ਸਿੱਖ ਮਰ ਜਾਣਗੇ? ਹਜ਼ੂਰ ਨੇ ਕਿਹਾ, ਸਿੱਖ ਮਰ ਨਹੀਂ ਜਾਣੇ, ਬਲਕਿ ਸਿੱਖੀਓਂ ਪਤਿਤ ਹੋ ਜਾਣਗੇ। ਐਸਾ ਸਮਾਂ ਆਏਗਾ, ਇੱਕ ਇੱਕ ਦਿਨ ਵਿੱਚ ਚਾਰ ਚਾਰ ਚੱਲਿਆ ਕਰਨਗੇ। ਸਵੇਰੇ ਭਸੌੜੀਆ ਹੈ, ਦੁਪਹਿਰੇ ਰਾਧਾ ਸੁਆਮੀ ਬਣ ਜਾਵੇਗਾ, ਆਥਣ ਨੂੰ ਕੂਕਾ ਹੋ ਜਾਏਗਾ ਤੇ ਰਾਤ ਨੂੰ ਕਮਿਊਨਿਸਟ ਕਹਾਏਗਾ। ਅਗਲੇ ਦਿਨ ਕਹੇਗਾ, ਰੱਬ ਹੈ ਹੀ ਨਹੀਂ। ਹੁਣ ਰੱਬ ਤੋਂ ਹੀ ਮੁਨੱਕਰ ਹੋ ਜਾਏਗਾ, ਰਾਤ ਨੂੰ ਕਮਿਊਨਿਸਟ ਕਹਾਏਗਾ। ਇਹ ਕਲਯੁਗ ਦੀਆਂ ਹਵਾ ਰੂਪੀ ਚਪੇੜਾਂ ਨਾਲ ਸਿੱਖੀ ਨੂੰ ਬੇਦਾਵਾ ਦੇ ਦੇਣਗੇ। ਐਸਾ ਸਮਾਂ ਆਏਗਾ, ਜੂਠ ਤੇ ਝੂਠ ਅੱਗੇ ਆ ਜਾਏਗਾ, ਸੱਚ ਤੇ ਸੁੱਚ ਦੂਰ ਹੋ ਜਾਵੇਗੀ। ਅਜੇ ਅੰਗਰੇਜ਼ ਦਾ ਰਾਜ ਚੰਗਾ ਹੈ, ਇਹ ਆਪਣੇ ਰਾਜ ਵਿੱਚ ਹਰ ਇੱਕ ਨੂੰ ਧਰਮ ਤੇ ਪੱਕਾ ਰਹਿਣ ਵਿੱਚ ਮਦਦ ਦਿੰਦੇ ਹਨ। ਐਸਾ ਸਮਾਂ ਆਵੇਗਾ ਕਿ ਰੋਟੀ ਦਿਖਾ ਕੇ ਧਰਮ ਨੂੰ ਖੋਹਿਆ ਜਾਵੇਗਾ। ਜਿਵੇਂ ਪਸ਼ੂ ਨੂੰ ਪੱਠੇ ਦਿਖਾ ਕੇ ਕਿਲੇ ਨਾਲ ਬੰਨ੍ਹ ਦੇਈਦਾ ਹੈ, ਤਿਵੇਂ ਹੀ ਸਿੱਖੀਓਂ ਪਤਿਤ ਕਰਨਗੇ। ਜਿਵੇਂ ਮਾਸਟਰ ਤਾਰਾ ਸਿੰਘ ਸਿੱਖਾਂ ਨੂੰ ਮਗਰ ਲਾ ਕੇ ਗੁੰਮਰਾਹ ਕਰ ਰਿਹਾ ਹੈ, ਤਿਵੇਂ ਹੀ ਮਾਸਟਰ ਗਾਂਧੀ ਕੌਮ ਤੇ ਧਰਮ ਦਾ ਨਾਸ ਕਰੇਗਾ। ਅਸੀਂ ਇਸ ਨੂੰ ਮਹਾਤਮਾ ਨਹੀਂ ਕਹਿੰਦੇ, ਕਿਉਂਕਿ ਇਸ ਵਿੱਚ ਮਹਾਤਮਾ ਵਾਲੀ ਕੋਈ ਗੁਣ ਨਹੀਂ ਹੈ। ਜਿਹੜੇ ਲੋਕੀ ਇਸ ਰਾਜ ਦੀ ਚਾਹਤ ਰੱਖਦੇ ਹਨ, ਉਹ ਲੋਕ ਪਛਤਾਉਣਗੇ ਤੇ ਕਹਿਣਗੇ, ਅੰਗਰੇਜ਼ਾਂ ਦਾ ਰਾਜ ਚੰਗਾ ਸੀ। ਜਿਸ ਤਰ੍ਹਾਂ ਇਹਨਾਂ ਦੀ ਟੋਪੀ ਹੈ, ਇਹ ਟੋਪੀ ਖਰਲ ਦੀ ਤਰ੍ਹਾਂ ਹੈ। ਭਾਵ ਜਿਵੇਂ ਖਰਲ ਵਿੱਚ ਸੁਰਮਾ ਪੀਸਿਆ ਅੱਖ ਵਿੱਚ ਪਾਏ ਦਾ ਪਤਾ ਨਹੀਂ ਲੱਗਦਾ, ਤਿਵੇਂ ਹੀ ਆਪਣੇ ਰਾਜ ਵਿੱਚ ਤੁਹਾਨੂੰ ਰੜਕਣ ਨਹੀਂ ਦੇਣਗੇ। ਇਸ ਸਮੇਂ ਤੋਂ ਬਚਣ ਵਾਸਤੇ ਇੱਕੋ ਇੱਕ ਨਾਮ ਹੈ ਔਰ ਨਾਮ ਦਾ ਇਸ ਵੇਲੇ ਕਾਲ ਪੈ ਗਿਆ ਹੈ। ਜਿਵੇਂ ਕਿਸਾਨ ਕਾਲ ਦੇ ਸਮੇਂ ਬੀਜ ਸੰਭਾਲ ਕੇ ਰੱਖ ਲੈਂਦਾ ਹੈ, ਤਿਵੇਂ ਕਲਯੁਗ ਦਾ ਸਮਾਂ ਕਾਲ ਦਾ ਸਮਾਂ ਹੈ, ਤੁਹਾਨੂੰ ਇਹ ਨਾਮ ਨਹੀਂ ਲੱਭੇਗਾ। ਨਾਮ ਜਪਣ ਵਾਲਾ ਇਹ ਕੰਮ ਨਹੀਂ ਕਰ ਸਕੇਗਾ।
ਤਿਵੇਂ ਹੀ ਅਸੀਂ ਬੀਜ ਮਾਤਰ ਨਾਮ ਸੰਭਾਲ ਕੇ ਰੱਖਿਆ ਹੋਇਆ ਹੈ। ਸਮਾਂ ਪਾ ਕੇ ਨਾਮ ਪ੍ਰਫੁੱਲਿਤ ਹੋਵੇਗਾ। ਪਰ ਅਜੇ ਕੋਈ ਪਾਰਟੀ ਵਿੱਚ ਆਉਣ ਦੀ ਲੋੜ ਨਹੀਂ। ਸਮੇਂ ਅਨੁਸਾਰ ਐਸਾ ਮਰਦ ਪੈਦਾ ਹੋਵੇਗਾ ਜੋ ਆਪਣੀ ਸ਼ਕਤੀ ਨਾਲ ਸਭ ਨੂੰ ਆਪਣੇ ਅੱਗੇ ਝੁਕਾ ਲਵੇਗਾ ਤੇ ਉਸ ਤੋਂ ਬਾਅਦ ਅਟਲ ਰਾਜ ਹੋਵੇਗਾ। ਗੁਰਮੁਖੀ ਅੱਖਰ ਪ੍ਰਧਾਨ ਹੋਣਗੇ, 13 ਦੀ ਗਿਣਤੀ ਹੋਵੇਗੀ। ਸਾਰੀ ਦੁਨੀਆ ਵਿੱਚ ਗੁਰੂ ਨਾਨਕ ਦਾ ਝੰਡਾ ਹੀ ਚੱਲੇਗਾ। ਸ੍ਰੀ ਅੰਮ੍ਰਿਤਸਰ ਦੀ ਪਰਕਰਮਾ ਦੂਣੀ ਤੀਣੀ ਚੌੜੀ ਹੋਵੇਗੀ। ਪਰਕਰਮਾ ਦੀ ਬਿਜਲੀ ਦੇ ਖੰਭੇ ਸੋਨੇ ਦੇ ਹੋਣਗੇ। ਪਰ ਇਹਨਾਂ ਬਚਨਾਂ 'ਤੇ ਯਕੀਨ ਨਹੀਂ ਸੀ ਆਉਂਦਾ। ਲੇਕਿਨ ਸਮੇਂ ਅਨੁਸਾਰ ਜਦੋਂ ਪਰਕਰਮਾ ਚੌੜੀ ਹੋਈ ਦੇਖੀ ਤਾਂ ਮਨ ਮੰਨ ਗਿਆ ਕਿ ਖੰਭੇ ਵੀ ਸੋਨੇ ਦੇ ਹੋ ਜਾਣਗੇ। ਮਰਿਆਦਾ ਇਸ ਘਰ ਦੀ ਵਰਤੀ ਜਾਵੇਗੀ ਔਰ ਸਾਰੇ ਸੰਸਾਰ ਵਿੱਚ ਇਸ ਘਰ ਦਾ ਕੀਰਤਨ ਸੁਣਿਆ ਕਰੇਗਾ। ਇਸ ਤਰ੍ਹਾਂ ਬਚਨ ਕਰ ਰਹੇ ਹਨ, ਇਤਨੇ ਚਿਰ ਨੂੰ ਸੰਗਤ ਨੇ ਆ ਕੇ ਮੱਥਾ ਟੇਕਿਆ। ਹਜ਼ੂਰ ਨੇ ਜੀ ਆਇਆਂ ਕਿਹਾ। ਸੰਗਤ ਨੇ ਹੱਥ ਜੋੜ ਬੇਨਤੀ ਕੀਤੀ, ਪਾਤਸ਼ਾਹ, ਅੱਗੋਂ ਬਾਰਿਸ਼ ਦਾ ਮੌਸਮ ਆ ਰਿਹਾ ਹੈ, ਆਪ ਜੀ ਕਿਰਪਾ ਕਰੋ। ਹੁਕਮ ਅਨੁਸਾਰ ਇੱਥੇ ਟੀਨਾਂ ਨਾਲ ਦੋ ਚਾਰ ਕਮਰੇ ਬਣ ਜਾਣ, ਕਿਉਂਕਿ ਹੋਰ ਛੱਤ ਪਹਾੜਾਂ ਵਿੱਚ ਚੋਣ ਤੋਂ ਨਹੀਂ ਹਟਦੀ। ਅੱਗੋਂ ਬਾਬਾ ਜੀ ਨੇ ਕਿਹਾ, ਪ੍ਰੇਮੀਓ, ਇਹਨਾਂ ਤੰਬੂਆਂ ਵਿੱਚ ਹੀ ਗੁਜ਼ਾਰਾ ਹੋ ਜਾਂਦਾ ਹੈ, ਕੀ ਕਰਨਾ ਹੈ ਟੀਨਾਂ ਲਾ ਕੇ। ਅੱਗੋਂ ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ, ਤੰਬੂ ਨਾਲ ਤਾਂ 2-4 ਮਹੀਨੇ ਨਿਕਲ ਸਕਦੇ ਹਨ। 3-4 ਮਹੀਨੇ ਵਿੱਚ ਤਾਂ ਤੰਬੂ ਬਿਲਕੁਲ ਗਲ ਜਾਣਗੇ ਤੇ ਟੀਨਾਂ ਦਾ ਕੁਝ ਵਿਗੜਨਾ ਨਹੀਂ। ਜਿਤਨਾ ਚਿਰ ਆਪ ਰਹੋਗੇ ਟੀਨਾਂ ਨਾਲ ਆਰਾਮ ਰਹੇਗਾ ਤੇ ਬਾਅਦ ਵਿੱਚ ਫਿਰ ਵੀ ਇਹ ਵਰਤਣ ਵਿੱਚ ਕੰਮ ਆ ਜਾਣਗੀਆਂ। ਤੰਬੂਆਂ ਦੇ ਖਰਚੇ ਨਾਲੋਂ ਵੀ ਟੀਨਾਂ ਦਾ ਖਰਚਾ ਘੱਟ ਰਹੇਗਾ। ਹਜ਼ੂਰ ਨੇ ਕਿਹਾ, ਜਿਵੇਂ ਤੁਹਾਡੀ ਮਰਜ਼ੀ ਹੈ, ਕਰ ਲਓ। ਅੱਗੋਂ ਸਤਬਚਨ ਕਰਕੇ ਉਸੇ ਵੇਲੇ ਚਾਦਰਾਂ ਤੇ ਬਲੀਆਂ ਸਾਲ ਦੀਆਂ ਆ ਗਈਆਂ। ਇੱਕ ਦੋ ਦਿਨ ਵਿੱਚ ਸਾਰਾ ਠਾਠ ਤਿਆਰ ਹੋ ਗਿਆ। ਸੁਬ੍ਹਾ ਸ਼ਾਮ ਸੰਗਤ ਕਥਾ ਕੀਰਤਨ ਦਾ ਆਨੰਦ ਮਾਣਦੀ ਹੈ। ਬਾਬਾ ਜੀ ਪਾਸ ਅੰਮ੍ਰਿਤਸਰ ਦੀ ਸੰਗਤ ਦੇਹਰਾਦੂਨ ਪਹੁੰਚੀ। ਬਾਬਾ ਜੀ ਦੇ ਪੌਂਦੇ ਨਗਰ ਬਿਰਾਜਮਾਨ ਹਨ। ਕੀਰਤਨ ਦੀਆਂ ਧੁਨਾਂ, ਪਾਠਾਂ ਦੀਆਂ ਲੜੀਆਂ, ਬਾਣੀ ਦੀਆਂ ਝੜੀਆਂ ਹਜ਼ੂਰ ਦੇ ਪਾਸ ਲੱਗੀਆਂ ਰਹਿੰਦੀਆਂ ਹਨ। ਸੰਗਤਾਂ ਆਪੋ ਆਪਣੇ ਪੁੰਨਾਂ ਰੂਪੀ ਬਰਤਨ ਅਨੁਸਾਰ ਪੀ ਪੀ ਕੇ ਤ੍ਰਿਪਤ ਹੁੰਦੀਆਂ ਹਨ। ਅੱਜ ਬਾਬਾ ਜੀ ਦੀਵਾਨ ਵਿੱਚ ਕੀਰਤਨ ਦਾ ਆਨੰਦ ਮਾਣ ਰਹੇ ਹਨ। ਅੰਮ੍ਰਿਤਸਰ ਦੀ ਸੰਗਤ ਦਰਸ਼ਨ ਕਰਨ ਆਈ। ਮੁਖੀ ਸਿੰਘ ਇਹ ਸਨ: ਸੰਤ ਹੀਰਾ ਸਿੰਘ, ਚੌਧਰੀ ਜੀਵਨ ਸਿੰਘ, ਸਰਦਾਰ ਆਤਮਾ ਸਿੰਘ, ਰਘਬੀਰ ਸਿੰਘ, ਸਰਦਾਰ ਅਮਰ ਸਿੰਘ, ਹਰਜੀਤ ਸਿੰਘ, ਜਗਤ ਸਿੰਘ ਦਲਾਲ, ਭਾਈ ਠਾਕਰ ਸਿੰਘ ਪੰਸਾਰੀ। ਦੀਵਾਨ ਵਿੱਚ ਸੰਗਤ ਸਮੇਤ ਮੱਥਾ ਟੇਕਿਆ। ਹਜ਼ੂਰ ਸਮਾਧੀ ਸਥਿਤ ਹਨ, ਕੀਰਤਨ ਹੋ ਰਿਹਾ ਹੈ। ਇਹ ਸੰਗਤ ਵੀ ਦੀਵਾਨ ਵਿੱਚ ਕੀਰਤਨ ਦਾ ਆਨੰਦ ਮਾਣ ਰਹੀ ਹੈ। ਰਾਗੀਆਂ ਸਿੰਘਾਂ ਨੇ ਸਮੇਂ ਅਨੁਸਾਰ ਸੋਦਰ ਲਗਾਇਆ। ਬਾਅਦ ਵਿੱਚ ਰਹਿਰਾਸ ਸਾਹਿਬ ਦਾ ਪਾਠ ਹੋਇਆ। ਅਰਦਾਸੇ ਤੋਂ ਬਾਅਦ ਬਾਬਾ ਜੀ ਅੰਦਰ ਚਲੇ ਗਏ। ਕੁਝ ਮਿੰਟ ਬਾਅਦ ਫਿਰ ਦੀਵਾਨ ਵਿੱਚ ਆ ਗਏ। ਆਪਣੇ ਆਸਣ ਪਰ ਬਿਰਾਜਮਾਨ ਹੋਏ। ਹੁਣ ਰਾਗੀਆਂ ਵੱਲ ਇਸ਼ਾਰਾ ਹੋਇਆ।
ਕੀਰਤਨ ਬੰਦ ਹੋ ਗਿਆ। ਹਜ਼ੂਰ ਨੇ ਸੰਗਤ ਨੂੰ ਸੰਬੋਧਨ ਕਰਕੇ ਜੀ ਆਇਆਂ ਨੂੰ ਕਿਹਾ ਅਤੇ ਸੁੱਖ ਆਨੰਦ ਪੁੱਛੀ। ਰਾਤ ਠਹਿਰਨ ਵਾਸਤੇ ਪੌਂਦੇ ਸਕੂਲ ਵਿੱਚ ਹੁਕਮ ਦਿੱਤਾ, ਕਿਉਂਕਿ ਬੱਚਿਆਂ ਨੂੰ ਉਹਨਾਂ ਦਿਨਾਂ ਵਿੱਚ ਛੁੱਟੀਆਂ ਸੀ। ਅੱਗੋਂ ਸੰਗਤ ਨੇ ਸੱਤ ਬਚਨ ਕਿਹਾ। ਚੌਧਰੀ ਜੀ ਨੇ ਬੇਨਤੀ ਕੀਤੀ, ਪਾਤਸ਼ਾਹ, ਅੱਧੀ ਸੰਗਤ ਮਨਸੂਰੀ ਗਈ ਤੇ ਉਹ ਕੱਲ੍ਹ ਪਰਸੋਂ ਇੱਥੇ ਆਵੇਗੀ। ਉਸ ਤੋਂ ਬਾਅਦ ਅਸੀਂ ਮਨਸੂਰੀ ਜਾਵਾਂਗੇ ਤੇ ਉਹ ਸੰਗਤ ਇੱਥੇ ਠਹਿਰੇਗੀ। ਅਸੀਂ ਮਨਸੂਰੀ ਤੋਂ ਵਾਪਸ ਆ ਕੇ ਸਾਰੇ ਇਕੱਠੇ ਹਰਿਦੁਆਰ ਜਾਵਾਂਗੇ। ਹੁਣ ਬਾਬਾ ਜੀ ਨੇ ਕੁਝ ਤਾੜਨਾ ਕੀਤੀ ਤੇ ਕਿਹਾ, ਭਾਈ ਗੁਰਦਾਸ ਜੀ ਵਾਰ ਤੀਜੀ ਪੌੜੀ ਦੂਜੀ, ਹਾਥੀ ਨੀਰ ਨਵਾਲੀਏ ਸਿਰ ਛਾਰ ਉਡਾਵੈ। ਭਾਵ ਹਾਥੀ ਇਸ਼ਨਾਨ ਕਰਕੇ ਨਦੀ ਤੋਂ ਬਾਹਰ ਆ ਕੇ ਸੁੰਡ ਨਾਲ ਮਿੱਟੀ ਪੁੱਟ ਕੇ ਸਿਰ ਵਿੱਚ ਪਾ ਲੈਂਦਾ ਹੈ, ਤਿਵੇਂ ਹੀ ਤੁਹਾਡੀ ਹਾਲਤ ਹੈ। ਅੰਮ੍ਰਿਤਸਰ ਤੋਂ ਇੱਥੇ ਆਏ ਤੇ ਇੱਥੋਂ ਚੱਲ ਕੇ ਹੱਡਾਂ ਰੋੜੀ ਤੇ ਜਾ ਕੇ ਹੱਡ ਖਾਓਗੇ, ਮੇਮਾਂ ਦੇ ਨਾਚ ਦੇਖੋਗੇ, ਸ਼ਰਾਬਾਂ ਪੀਓਗੇ ਤੇ ਫਿਰ ਨਰਕਾਂ ਦੇ ਅਧਿਕਾਰੀ ਬਣੋਗੇ। ਜੇ ਇਹੋ ਜਿਹੇ ਕੁਕਰਮ ਕਰਨੇ ਹਨ ਤਾਂ ਇੱਥੇ ਕੀ ਲੈਣ ਆਏ ਹੋ? ਘਰੋਂ ਸੰਗਤਾਂ ਪ੍ਰੇਰਨਾ ਕਰਕੇ ਸੰਤਾਂ ਦੇ ਦਰਸ਼ਨ ਕਰਨ ਆਏ ਤੇ ਅੱਗੇ ਪੈ ਗਏ ਖਾਤੇ ਵਿੱਚ। ਸੈਲਾਨੀ ਲੋਕਾਂ ਨੂੰ ਮਹਾਂਪੁਰਖਾਂ ਦੀ ਸੰਗਤ ਦੀ ਕਦਰ ਹੀ ਕੋਈ ਨਹੀਂ। ਇਸ ਤਰ੍ਹਾਂ ਬਾਬਾ ਜੀ ਨੇ ਤਾੜਨਾ ਕੀਤੀ ਤੇ ਰਾਗੀਆਂ ਨੂੰ ਹੁਕਮ ਹੋਇਆ, ਕੀਰਤਨ ਕਰੋ। ਕੀਰਤਨ ਸ਼ੁਰੂ ਹੋ ਗਿਆ, ਸਮੇਂ ਅਨੁਸਾਰ ਭੋਗ ਪੈ ਗਿਆ। ਸਭ ਸੰਗਤ ਪ੍ਰਸ਼ਾਦਾ ਛਕ ਕੇ ਆਪੋ ਆਪਣੇ ਅਸਥਾਨਾਂ ਤੇ ਜਾ ਆਰਾਮ ਕੀਤਾ, ਪਰ ਸੰਗਤ ਨੂੰ ਰਾਤ ਨੂੰ ਚੈਨ ਨਾ ਆਈ। ਆਵੇ ਵੀ ਕਿਵੇਂ, ਆਏ ਸੀ ਬਾਬਾ ਜੀ ਦੀ ਪ੍ਰਸੰਨਤਾ ਲੈਣ ਵਾਸਤੇ ਤੇ ਮਿਲ ਗਿਆ ਕਲਪਨਾ ਦਾ ਪ੍ਰਸ਼ਾਦ। ਪੂਰੀ ਕਰਨੀ ਸੀ ਮਨ ਦੀ ਚਾਹ ਔਰ ਮਿਲ ਗਿਆ ਝਾਟਾ ਪ੍ਰਸ਼ਾਦ। ਹੁਣ ਸਾਰਿਆਂ ਨੇ ਆਪਸ ਵਿੱਚ ਵਿਚਾਰ ਕੀਤੀ ਕਿ ਹੱਡਾਂ ਰੋੜੀ ਤੇ ਨਹੀਂ ਜਾਣਾ ਚਾਹੀਦਾ, ਭਾਵ ਮਨਸੂਰੀ ਨਹੀਂ ਜਾਣਾ। ਇਸ ਵਿਚਾਰ ਅਨੁਸਾਰ ਮਨਸੂਰੀ ਦਾ ਪ੍ਰੋਗਰਾਮ ਕੈਂਸਲ ਕਰ ਦਿੱਤਾ ਤੇ ਸਵੇਰੇ ਬਾਬਾ ਜੀ ਪਾਸੋਂ ਮਾਫੀ ਲੈਣ ਦਾ ਪ੍ਰੋਗਰਾਮ ਬਣਾ ਲਿਆ। ਅਗਲੇ ਦਿਨ ਬਾਬਾ ਜੀ ਪਾਸ ਸੇਵਾਦਾਰ ਦੇ ਰਾਹੀਂ ਬੇਨਤੀ ਕੀਤੀ, ਹਜ਼ੂਰ ਨੇ ਸੁਣੀ ਹੀ ਕੋਈ ਨਾ। ਫਿਰ ਦੀਵਾਨ ਵਿੱਚ ਬੇਨਤੀ ਕੀਤੀ, ਜੀ ਸਾਨੂੰ ਮਾਫੀ ਦਿੱਤੀ ਜਾਵੇ। ਹਜ਼ੂਰ ਨੇ ਕਿਹਾ, ਮਾਫੀ ਲੈਣੀ ਹੈ ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਪਾਸੋਂ ਲਓ, ਅਸੀਂ ਮਾਫੀ ਨਹੀਂ ਦੇ ਸਕਦੇ। ਇਸ ਤਰ੍ਹਾਂ ਕਹਿ ਕੇ ਟਾਲ ਦਿੱਤਾ। ਦੂਜਾ ਦਿਨ ਵੀ ਬੀਤ ਗਿਆ, ਤੀਜੇ ਦਿਨ ਵੀ ਬੇਨਤੀ ਕੀਤੀ, ਹਜ਼ੂਰ ਨੇ ਅਣਸੁਣੀ ਕਰ ਦਿੱਤੀ। ਇਤਨੇ ਚਿਰ ਨੂੰ ਮਨਸੂਰੀ ਵਾਲੀ ਸੰਗਤ ਵੀ ਆ ਗਈ। ਇਹਨਾਂ ਨੂੰ ਵੀ ਸਾਰੀ ਵਾਰਤਾ ਦਾ ਪਤਾ ਲੱਗਿਆ ਤੇ ਇਹ ਵੀ ਬਹੁਤ ਪਛਤਾਏ। ਅੱਜ ਤੀਜੇ ਦਿਨ ਸਾਰੀ ਸੰਗਤ ਨੇ ਰਲ ਕੇ ਹਜ਼ੂਰ ਤੋਂ ਮਾਫੀ ਮੰਗੀ। ਅੱਗੋਂ ਬਾਬਾ ਜੀ ਨੇ ਕਿਹਾ, ਅਸੀਂ ਮਾਫੀ ਨਹੀਂ ਦੇ ਸਕਦੇ, ਜੇ ਮਾਫੀ ਲੈਣੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਪਾਸੋਂ ਲਓ। ਅੱਜ ਵੀ ਬਾਬਾ ਜੀ ਵੱਲੋਂ ਜਵਾਬ ਹੋ ਗਿਆ। ਹੁਣ ਸਾਰੀ ਸੰਗਤ ਨੇ ਵਿਚਾਰ ਕਰਕੇ ਗੁਰਦੁਆਰੇ ਅਖੰਡ ਪਾਠ ਕਰਾਇਆ ਤੇ ਮਾਫੀ ਮੰਗੀ, ਬਾਬਾ ਜੀ ਪਿਛਲੀ ਭੁੱਲ ਮਾਫ ਕਰ ਦਿਓ। ਇਸ ਪ੍ਰਕਾਰ 2 ਦਿਨ ਹਜ਼ੂਰ ਦੇ ਚਰਨਾਂ ਵਿੱਚ ਹੋਰ ਰਹਿਣਾ ਕੀਤਾ। ਹਜ਼ੂਰ ਮਿਹਰ ਦੇ ਘਰ ਵਿੱਚ ਆਏ ਤੇ ਦੀਵਾਨ ਵਿੱਚ ਬਚਨ ਕੀਤਾ, ਪਿਆਰਿਓ, ਇਹ ਗਿਣਤੀ ਦੇ ਦਿਨ ਹਨ, ਇਹ ਦਿਨ, ਇਹ ਸਵਾਸ, ਇਹ ਵਕਤ, ਇਹ ਸਮਾਂ ਤੁਹਾਨੂੰ ਫਿਰ ਨਹੀਂ ਮਿਲੇਗਾ। ਇਸ ਸਮੇਂ ਨੂੰ ਯਾਦ ਕਰਕੇ ਪਛਤਾਓਗੇ ਕਿ ਅਸੀਂ ਹੋਰ ਸੰਗਤ ਕਿਉਂ ਨਾ ਕੀਤੀ। ਹੋਰ ਦੁਨਿਆਵੀ ਪਦਾਰਥ ਤੁਹਾਨੂੰ ਸਭ ਮਿਲਣਗੇ, ਪਰ ਨਾਮ ਜਪਣ ਜਪਾਨ ਦਾ ਸਮਾਂ ਨਹੀਂ ਮਿਲੇਗਾ। ਜੇ ਤੁਹਾਨੂੰ ਨਿਰੰਕਾਰ ਨੇ ਇਹ ਸਮਾਂ ਦਿੱਤਾ ਹੈ ਤਾਂ ਇਸ ਸਮੇਂ ਨੂੰ ਸਫਲਾ ਕਰੋ ਤੇ ਸਫਲਾ ਹੋਣਾ ਹੈ ਨਾਮ ਜਪ ਕੇ।
ਕਬੀਰ ਏਕ ਘੜੀ ਆਧੀ ਘਰੀ ਆਦੂ ਹੂੰ ਤੇ ਆਧ, ਭਗਤਨ ਸੇਤੀ ਗੋਸਟੇ ਜੋ ਕੀਨੇ ਸੋ ਲਾਭ। ਭਾਈ ਗੁਰਦਾਸ ਜੀ ਕਬਿਤ ਜੈਸੇ ਬੋਝ ਭਰੀ ਨਾਵ ਆਂਗੁਰੀ ਦੁਏ ਬਾਹਰ ਹੁਏ, ਪਾਰ ਪਰੇ ਪੂਰ ਸਭੇ ਕੁਸਲ ਬਿਹਾਂਤ ਹੈ। ਨਾਵ ਕਹਿੰਦੇ ਹਨ ਬੇੜੀ ਨੂੰ। ਜਿਸ ਤਰ੍ਹਾਂ ਬੇੜੀ ਦੇ ਵਿੱਚ ਬੋਝ, ਵਜਨ ਭਰ ਦਈਏ, ਪਰ ਵਜਨ ਇਤਨਾ ਕੁ ਭਰੋ ਕਿ ਬੇੜੀ ਪਾਣੀ ਤੋਂ 4 ਉਂਗਲ ਬਾਹਰ ਰਹਿ ਜਾਏ, ਉਹ ਭਾਰ ਬੇੜੀ ਪਾਰ ਕਰ ਦੇਵੇਗੀ। ਜੇ ਪੂਰੇ ਬੇੜੀ ਵਜਨ ਨਾਲ ਭਰ ਦੇਵੇਂਗਾ ਤਾਂ ਬੇੜੀ ਸਮਾਨ ਸਮੇਤ ਡੁੱਬ ਜਾਵੇਗੀ। ਜੈਸੇ ਏਕਾ ਹਰੀ ਏਕ ਘਰੀ ਪਾਕਸਾਲਾ ਬੈਠ, ਭੋਜਨ ਕੈ ਬਿੰਜਨਾਥ ਸਵਾਦ ਕੇ ਅਘਾਤ ਹੈ। ਜਿਸ ਆਦਮੀ ਨੇ ਸਾਰਾ ਦਿਨ ਕੰਮ ਕਰਨਾ ਹੈ, ਉਹ ਆਦਮੀ ਇੱਕ ਘੜੀ ਟਾਈਮ ਕੱਢ ਕੇ ਰੋਟੀ ਖਾ ਲਵੇ ਤਾਂ ਸਾਰਾ ਦਿਨ ਆਰਾਮ ਨਾਲ ਕੰਮ ਕਰ ਸਕੇਗਾ। ਜੇ ਰੋਟੀ ਨਹੀਂ ਖਾਏਗਾ ਤਾਂ ਕੰਮ ਨਹੀਂ ਕਰ ਸਕੇਗਾ। ਜੈਸੇ ਰਾਜ ਦੁਆਰਾ ਜਾਏ ਕਰਮ ਜੁਹਾਰ ਜਨ, ਏਕ ਘਰੀ ਪਾਛੇ ਦੇਸ ਭੋਗਤਾ ਹੁਏ ਖਾਤ ਹੈ। ਰਾਗੀ ਗਾ ਕੇ, ਟੱਟ ਸਿਫਤ ਕਰਕੇ, ਨਟ ਨਾਟਕ ਚੇਟਕ ਦਿਖਾ ਕੇ, ਮਦਾਰੀ ਤਮਾਸ਼ਾ ਦਿਖਾ ਕੇ, ਰਾਜੇ ਨੂੰ ਇੱਕ ਘੜੀ ਮਾਤਰ ਖੁਸ਼ ਕਰਕੇ ਸਾਰੀ ਜ਼ਿੰਦਗੀ ਦੀਆਂ ਰੋਟੀਆਂ ਵਸੂਲ ਕਰ ਲੈਂਦਾ ਹੈ, ਭਾਵ ਰਾਜਾ ਖੁਸ਼ ਹੋ ਕੇ ਜਗੀਰ ਦੇ ਦਿੰਦਾ ਹੈ। ਆਠ ਹੀ ਪਹਿਰ 60 ਘਰੀ ਮੈਂ ਜੋ ਏਕ ਘਰੀ, ਸਾਧ ਸਮਾਗਮ ਕਰੈ ਨਿਜ ਘਰ ਜਾਤ ਹੈ। ਤਿਵੇਂ ਹੀ ਉੱਪਰ ਤਿੰਨ ਦ੍ਰਿਸ਼ਟਾਂਤ ਦੇ ਕੇ ਚੌਥੀ ਪੰਕਤੀ ਵਿੱਚ ਰਿਜ਼ਲਟ ਭਾਈ ਸਾਹਿਬ ਕੱਢਦੇ ਹਨ ਕਿ ਹੇ ਜੀਵ, ਜਿਵੇਂ 4 ਉਂਗਲਾਂ ਬੇੜੀ ਊੜੀ ਰੱਖਣ ਨਾਲ ਪਾਰ ਹੋ ਜਾਂਦੀ ਹੈ, ਜਿਵੇਂ ਇੱਕ ਘੜੀ ਟਾਈਮ ਕੱਢ ਕੇ ਸਾਰਾ ਦਿਨ ਕੰਮ ਕਰ ਸਕਦਾ ਹੈ, ਜਿਵੇਂ ਰਾਜੇ ਨੂੰ ਖੁਸ਼ ਕਰਕੇ ਜਗੀਰ ਪ੍ਰਾਪਤ ਕਰ ਲੈਂਦਾ ਹੈ, ਤਿਵੇਂ ਹੀ ਅੱਠਾਂ ਪਹਿਰਾਂ ਦੀਆਂ 60 ਘੜੀਆਂ ਹਨ ਤੇ 60 ਘੜੀਆਂ ਵਿੱਚੋਂ ਇੱਕ ਘੜੀ ਸੰਤਾਂ ਦੀ ਸੰਗਤ ਕਰ ਲਵੇ ਤਾਂ ਇਸ ਜੀਵ ਦੀਆਂ 60 ਘੜੀਆਂ ਸਫਲੀਆਂ ਹੋ ਜਾਂਦੀਆਂ ਹਨ। ਉਹ ਰੋਜ਼ ਦੀ ਇੱਕ ਘੜੀ ਦੇ ਸਦਕੇ ਇਹ ਦਰਗਾਹ ਵਿੱਚ ਜਾਣ ਜੋਗਾ ਹੋ ਜਾਂਦਾ ਹੈ। ਇਸ ਤਰ੍ਹਾਂ ਬਾਬਾ ਜੀ ਨੇ ਅੰਮ੍ਰਿਤਸਰ ਦੀ ਸੰਗਤ ਪ੍ਰਤੀ ਮਾੜੇ ਕਰਮਾਂ ਤੋਂ ਰੋਕਦਿਆਂ ਅਤੇ ਸਤਸੰਗਤ ਕਰਨ ਦੀ ਜਾਚ ਸਿਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।